ਹਾਂ, ਜੇ ਉਹ ਕਿਤੇ ਦੁੱਧ ਗਰਮ ਕਰਨ ਦੇ ਨਾ, ਉਹ ਸਿੱਧੀ ਮੱਥੇ ਤੇ ਹੀ ਵੱਜਣੀ ਸੀ।
ਫਿਰ ਵੱਜਣੀ ਸਿੱਧੀ।
ਹਾਂ, ਉਹ ਗਲਾਸ ਬੁੜਕ ਗਿਆ, ਉਹ ਉੱਥੇ ਡਿੱਗ ਗਿਆ।
ਉਹ ਵੀ ਬਣਾਈ, ਚਲੋ।
ਨਹੀਂ ਮੇਰੇ ਯਾਰ, ਇਹ
ਹਾਂਜੀ ਭਾਜੀ, ਕੀ ਗੱਲ ਹੋਈ ਜਿਹੜੇ ਰਾਤੀ ਇੱਥੇ ਗੋਲੀ ਚੱਲੀ ਆ?
ਮੈਂ ਹਰਦੀਪ ਸਿੰਘ ਸੰਘ ਟੈਂਟ ਹਾਊਸ ਸਰ ਭਗਣੇ ਆਪਣਾ ਜੀ, ਟੈਂਟ ਦਾ ਕੰਮ ਕਰਦੇ ਜੀ। ਕੱਲ ਪ੍ਰੋਗਰਾਮ ਸੀ ਆਪਾਂ ਚੀਚੇ ਪਿੰਡ ਜੀ, ਉੱਥੇ ਟੈਂਟ ਦਾ ਕੰਮ ਕਰਨ ਗਏ ਸੀ। ਉਹਨਾਂ ਘਰਾਂ ਪੇਮੈਂਟ ਮੰਗੀ ਜੀ। ਪੇਮੈਂਟ ਕਰਨ ਚੱਕਰ ਵਿੱਚ ਕਹਿੰਦੇ ਪੇਮੈਂਟ ਕੱਲ ਨੂੰ ਦੇਵਾਂਗੇ। ਕਹਿੰਦੇ ਨਹੀਂ ਭਾਜੀ, ਬੰਦੇ ਲੇਬਰ ਆਈ ਸਾਡੀ ਤੇ ਸਾਨੂੰ ਪੇਮੈਂਟ ਦਿੱਤੀ ਜਾਵੇ। ਤੇ ਅਸੀਂ ਆਪਣੇ ਘਰੇ ਵਾਪਸ ਆ ਗਏ ਹਾਂ। ਘਰੇ ਵਾਪਸ ਆ ਗਏ ਹਾਂ। ਬਾਅਦ ਚ ਰਾਤ ਨੂੰ ਮੇਰੀ ਮਾਤਾ ਰਸੋਈ ਵਿੱਚ ਦੁੱਧ ਗਰਮ ਕਰਨ ਦੀ ਛੋਟੇ ਬੱਚੇ ਵਾਸਤੇ, ਤੇ ਮਾਤਾ ਰਸੋਈ ਵਿੱਚ ਗਈ ਆ ਤੇ ਬਾਹਰੋਂ ਆਵਾਜ਼ ਆਈ ਗੋਲੀਆਂ ਦੀ, ਠਾਹ ਦੀ ਆਵਾਜ਼ ਆਈ, ਸਿੱਧੀਆਂ ਗੋਲੀਆਂ ਵੱਜੀਆਂ ਜੀ। ਗੋਲੀਆਂ ਦੇ ਨਿਸ਼ਾਨ ਮੌਜੂਦ ਆ ਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਰਾਤ?
ਇਹ ਰਾਤ 11:30, 11:15 ਟਾਈਮ ਹੈ ਜੀ। ਮੇਰੀ ਮਾਤਾ ਬੇਹੋਸ਼ ਹੋ ਡਿੱਗੀ ਹੈ ਜੀ, ਗੋਲੀ ਵੱਜੀ ਮਾਤਾ ਦੀ ਬਾਂਹ ਦੇ ਵਿੱਚ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਬੰਦੇ ਜਲਦੋਂ ਛੇਤੀ ਤੋਂ ਛੇਤੀ ਬੰਦੇ ਫੜੇ ਜਾਣ, ਬਹੁਤ ਖਤਰਾ ਜੀ।
ਹਾਂ, ਜੇ ਉਹ ਕਿਤੇ ਦੁੱਧ ਗਰਮ ਕਰਨ ਦੇ ਨਾ, ਉਹ ਸਿੱਧੀ ਮੱਥੇ ਤੇ ਹੀ ਵੱਜਣੀ ਸੀ।
ਫਿਰ ਵੱਜਣੀ ਸਿੱਧੀ।
ਹਾਂ, ਉਹ ਗਲਾਸ ਬੁੜਕ ਗਿਆ, ਉਹ ਉੱਥੇ ਡਿੱਗ ਗਿਆ।
ਉਹ ਵੀ ਬਣਾਈ, ਚਲੋ।
ਨਹੀਂ ਮੇਰੇ ਯਾਰ, ਇਹ
ਹਾਂਜੀ ਭਾਜੀ, ਕੀ ਗੱਲ ਹੋਈ ਜਿਹੜੇ ਰਾਤੀ ਇੱਥੇ ਗੋਲੀ ਚੱਲੀ ਆ?
ਮੈਂ ਹਰਦੀਪ ਸਿੰਘ ਸੰਘ ਟੈਂਟ ਹਾਊਸ ਸਰ ਭਗਣੇ ਆਪਣਾ ਜੀ, ਟੈਂਟ ਦਾ ਕੰਮ ਕਰਦੇ ਜੀ। ਕੱਲ ਪ੍ਰੋਗਰਾਮ ਸੀ ਆਪਾਂ ਚੀਚੇ ਪਿੰਡ ਜੀ, ਉੱਥੇ ਟੈਂਟ ਦਾ ਕੰਮ ਕਰਨ ਗਏ ਸੀ। ਉਹਨਾਂ ਘਰਾਂ ਪੇਮੈਂਟ ਮੰਗੀ ਜੀ। ਪੇਮੈਂਟ ਕਰਨ ਚੱਕਰ ਵਿੱਚ ਕਹਿੰਦੇ ਪੇਮੈਂਟ ਕੱਲ ਨੂੰ ਦੇਵਾਂਗੇ। ਕਹਿੰਦੇ ਨਹੀਂ ਭਾਜੀ, ਬੰਦੇ ਲੇਬਰ ਆਈ ਸਾਡੀ ਤੇ ਸਾਨੂੰ ਪੇਮੈਂਟ ਦਿੱਤੀ ਜਾਵੇ। ਤੇ ਅਸੀਂ ਆਪਣੇ ਘਰੇ ਵਾਪਸ ਆ ਗਏ ਹਾਂ। ਘਰੇ ਵਾਪਸ ਆ ਗਏ ਹਾਂ। ਬਾਅਦ ਚ ਰਾਤ ਨੂੰ ਮੇਰੀ ਮਾਤਾ ਰਸੋਈ ਵਿੱਚ ਦੁੱਧ ਗਰਮ ਕਰਨ ਦੀ ਛੋਟੇ ਬੱਚੇ ਵਾਸਤੇ, ਤੇ ਮਾਤਾ ਰਸੋਈ ਵਿੱਚ ਗਈ ਆ ਤੇ ਬਾਹਰੋਂ ਆਵਾਜ਼ ਆਈ ਗੋਲੀਆਂ ਦੀ, ਠਾਹ ਦੀ ਆਵਾਜ਼ ਆਈ, ਸਿੱਧੀਆਂ ਗੋਲੀਆਂ ਵੱਜੀਆਂ ਜੀ। ਗੋਲੀਆਂ ਦੇ ਨਿਸ਼ਾਨ ਮੌਜੂਦ ਆ ਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਰਾਤ?
ਇਹ ਰਾਤ 11:30, 11:15 ਟਾਈਮ ਹੈ ਜੀ। ਮੇਰੀ ਮਾਤਾ ਬੇਹੋਸ਼ ਹੋ ਡਿੱਗੀ ਹੈ ਜੀ, ਗੋਲੀ ਵੱਜੀ ਮਾਤਾ ਦੀ ਬਾਂਹ ਦੇ ਵਿੱਚ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਬੰਦੇ ਜਲਦੋਂ ਛੇਤੀ ਤੋਂ ਛੇਤੀ ਬੰਦੇ ਫੜੇ ਜਾਣ, ਬਹੁਤ ਖਤਰਾ ਜੀ।
ਹਾਂ, ਜੇ ਉਹ ਕਿਤੇ ਦੁੱਧ ਗਰਮ ਕਰਨ ਦੇ ਨਾ, ਉਹ ਸਿੱਧੀ ਮੱਥੇ ਤੇ ਹੀ ਵੱਜਣੀ ਸੀ।
ਫਿਰ ਵੱਜਣੀ ਸਿੱਧੀ।
ਹਾਂ, ਉਹ ਗਲਾਸ ਬੁੜਕ ਗਿਆ, ਉਹ ਉੱਥੇ ਡਿੱਗ ਗਿਆ।
ਉਹ ਵੀ ਬਣਾਈ, ਚਲੋ।
ਨਹੀਂ ਮੇਰੇ ਯਾਰ, ਇਹ
ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਦੇਹ, ਰੂਪ ਰੰਗ ਅਰ ਰੇਖ ਪੀਤ ਕੋ ਕਹਿ ਬੰਸ ਕੇਰੇ।